ਤਿਨ ਜੋ ਕਰੀ ਅਲਖ ਕੀ ਸੇਵਾ, ਤਾਤੇ ਭਏ ਪ੍ਰਸੰਨ ਗੁਰਦੇਵਾ। ਤਿਨ ਪ੍ਰਭ ਜਬ ਆਇਸ ਮੋਹਿ ਦੀਆ, ਤਬ ਹਮ ਜਨਮ ਕਲੂ ਮਹਿ ਲੀਆ। ਚਿਤ ਨ ਭਇਓ ਹਮਰੋ ਆਵਨ ਕਹਿ, ਚੁਭੀ ਰਹੀ ਸਰੁਤ ਪ੍ਰਭ ਚਰਨਨ ਮਹਿ। ਜਿਉ ਤਿਉ ਪ੍ਰਭ ਹਮਕੋ ਸਮਝਾਇਓ, ਇਮ ਕਹਿ ਕੇ ਇਹ ਲੋਕ ਪਠਾਇਓ।
ਖਾਲਸਾ ਜੀ, ਖਿਮਾ ਕਰਨੀ, ਇਸ ਸੰਗਤ ਦੇ ਅੰਦਰ ਕਿਸੇ ਦੀ ਨਿੰਦਿਆ ਕਰਨ ਨੂੰ ਗੁੰਜਾਇਸ਼ ਨਹੀਂ ਹੈ। ਲੇਕਿਨ ਜਿਹੜੇ ਭੁੱਲੇ ਹੋਏ ਲੋਕ ਇਹਨਾਂ ਸ਼ਬਦਾਂ ਨੂੰ ਕੀਰਤਨ ਵਿੱਚ ਪੜ੍ਹ ਪੜ੍ਹ ਕੇ ਲੋਕਾਂ ਨੂੰ ਲੁੱਟ ਲੁੱਟ ਕੇ ਖਾ ਗਏ, ਅੱਜ ਉਹਨਾਂ ਦੀਆਂ ਆਵਾਜ਼ਾਂ ਤੋਂ ਕੀ ਦਿੱਲੀ ਕੀ ਹੋਰ ਥਾਵਾਂ ਦੇ ਉੱਤੇ ਇਹ ਆਵਾਜ਼ਾਂ ਨਿਕਲ ਰਹੀਆਂ ਕਿ ਗੁਰਬਾਣੀ ਦਸਵੇਂ ਪਾਤਸ਼ਾਹ ਦੀ ਹੈ ਹੀ ਨਹੀਂ। ਇਹ ਤਾਂ ਜੀ ਐਵੇਂ ਹੀ ਖਮਨੀ ਕਿਹਨੇ ਲਿਖ ਦਿੱਤੀ। ਆਹ ਦੇਖੋ ਸਾਧ ਸੰਗਤ ਜੀ, ਪ੍ਰਚਾਰ ਹੋ ਰਿਹਾ ਹੈ। ਖਿਮਾ ਕਰਨੀ, ਆਪ ਸਾਰੇ ਸੂਝਵਾਨ ਹੋ ਪ੍ਰੇਮੀਓ, ਕਦੇ ਵੀ ਦਸਵੇਂ ਪਾਤਸ਼ਾਹ ਦੀ ਬਾਣੀ ਤੇ ਭੁੱਲ ਕੇ ਵੀ ਸ਼ੰਕਾ ਨਾ ਕਰਿਓ। ਜਿਸ ਵੇਲੇ ਕੋਈ ਸ਼ੰਕਾ ਫੁਰੇ, ਇਹ ਸਮਝ ਲਓ ਮੇਰੀ ਅਕਲ ਨਹੀਂ ਕੰਮ ਕਰਦੀ, ਸਾਡੀ ਬੁੱਧੀ ਓਨੀ ਪਹੁੰਚ ਨਹੀਂ ਸਕਦੀ। ਗਿੱਦੜ ਦਾਖ ਨਾ ਉਪੜੇ ਆਖੈ ਥੂ ਕੌੜੀ, ਗਿੱਦੜ ਦਾਖਾਂ ਤੱਕ ਤਾਂ ਪਹੁੰਚ ਨਹੀਂ ਸਕਿਆ। ਕਹਿੰਦੇ ਵੀ ਕਿਉਂ ਖਾਧੀਆਂ ਨਹੀਂ? ਕਹਿੰਦਾ ਕੌੜੀਆਂ ਨੇ, ਇਸ ਕਰਕੇ ਨਹੀਂ। ਬਹੁਤ ਸਾਰੀਆਂ ਐਸੀਆਂ ਕਹਾਵਤਾਂ ਹਨ। ਗਿੱਦੜ ਡਿੱਗ ਪਿਆ ਟੋਏ, ਕਹਿੰਦੇ ਯਾਰਾਂ ਦਾ ਮੁਕਾਮ ਹੈ। ਕਹਿੰਦੇ ਟੋਏ 'ਚ ਡਿੱਗਿਆ, ਕਹਿੰਦਾ ਕਾਹਨੂੰ ਮੈਂ ਰਹਿਣਾ ਹੀ ਇੱਥੇ ਉਹਨਾਂ ਵੀ ਮੇਰੀ ਬੇਇੱਜ਼ਤੀ ਨਾ ਹੋ ਜਾਏ ਕਿਤੇ। ਇਸ ਕਰਕੇ ਖਾਲਸਾ ਜੀ, ਇਹ ਲੋਕ ਜਿਹੜੇ ਚਾਰ ਅੱਖਰ ਪੜ੍ਹ ਗਏ, ਪੀ ਐਚ ਡੀਆਂ ਕਰ ਗਏ, ਕੋਈ ਹੋਰ ਡਿਗਰੀਆਂ ਕਰ ਲਈਆਂ, ਗੁਰਬਾਣੀ ਦੀ ਤਾਂ ਖੇਡ ਹੀ ਹੋਰ ਹੈ ਖਾਲਸਾ ਜੀ। ਸੋ ਪੂਰਨ ਗੁਰਬਾਣੀ ਨੂੰ ਸਤ ਸੰਗਤ ਜੀ ਭਾਵਨਾ ਔਰ ਨਿਹਚੇ ਦੇ ਨਾਲ ਇਸ ਨੂੰ ਭੈ ਧਾਰ ਕਰਕੇ ਵਿਚਾਰਨਾ ਹੈ।
ਅਕਾਲ ਪੁਰਖ ਬਾਚ ਇਸ ਕੀਟ ਪ੍ਰਤ ਚੌਪਈ। ਪ੍ਰਤੀ ਕਰਨਾ
ਹਾਂਜੀ, ਇਸ ਕੀਟ ਪ੍ਰਤ।
ਪ੍ਰਤੀ ਅਕਾਲ ਪੁਰਖ ਬਾਚ ਇਸ ਕੀਟ ਪ੍ਰਤ ਚੌਪਈ।
ਐਸੀ ਨਿਮਰਤਾ ਕੌਣ ਧਾਰੇਗਾ ਮਹਾਰਾਜ? ਆਪਣੇ ਆਪ ਨੂੰ ਕੀੜਾ ਕਹਿੰਦੇ ਆ। ਖਾਲਸਾ ਜੀ, ਮੈਂ ਕੀੜੇ ਦੇ ਤੁੱਲ ਹਾਂ। ਅਕਾਲ ਪੁਰਖ ਨੇ ਜੋ ਸਾਨੂੰ ਹੁਕਮ ਕੀਤਾ ਉਹ ਅਸੀਂ ਤੁਹਾਡੇ ਸਾਹਮਣੇ ਨਿਵੇਦਨ ਕਰਦੇ ਹਾਂ। ਕੀ ਲੁਕੋ ਕੇ ਰੱਖਿਆ ਖਾਲਸੇ ਕੋਲੋਂ ਦਸਵੇਂ ਪਾਤਸ਼ਾਹ ਨੇ? ਹਾਂਜੀ।
ਜਬ ਪਹਿਲੇ ਹਮ ਸ੍ਰਿਸ਼ਟ ਬਨਾਈ, ਦੈਤ ਰਚੇ ਦੁਸ਼ਟ ਦੁਖਦਾਈ। ਤੇ ਭੁਜ ਬਲ ਬਬਰੇ ਹਵੈ ਗਏ, ਪੂਜਤ ਪਰਮ ਪੁਰਖ ਰਹਿ ਗਏ। ਤੇ ਹਮ ਤਮਕ ਤਨਕ ਮੋ ਖਾਪੇ, ਤਿਨ ਕੀ ਠੌਰ ਦੇਵਤਾ ਥਾਪੇ। ਤੇ ਭੀ ਬਲ ਪੂਜਾ ਉਰਝਾਏ, ਆਪਨ ਹੀ ਪਰਮੇਸ਼ਰ ਕਹਾਏ। ਮਹਾਦੇਵ ਅਚੁੱਤ ਕਹਿਵਾਇਓ, ਵਿਸ਼ਨ ਆਪ ਹੀ ਕੋ ਠਹਿਰਾਇਓ। ਬ੍ਰਹਮਾ ਆਪ ਪਾਰ ਬ੍ਰਹਮ ਬਖਾਨਾ, ਪ੍ਰਭ ਕੋ ਪ੍ਰਭੂ ਨ ਕਿਨਹੂ ਜਾਣਾ। ਤਬ ਸਾਖੀ ਪ੍ਰਭ ਅਸ਼ਟ ਬਨਾਏ, ਸਾਖ ਨਿਮਿਤ ਦੇਬੇ ਠਹਿਰਾਏ। ਤੇ ਕਹੈ ਕਰੋ ਹਮਾਰੀ ਪੂਜਾ, ਹਮ ਬਿਨ ਅਵਰ ਨਾ ਠਾਕੁਰ ਦੂਜਾ।
ਪਰਮ ਤਤ ਕੋ ਜਿਨ ਨਾ ਪਛਾਨਾ, ਤਿਨ ਕਰ ਈਸ਼ਰ ਤਿਨ ਕਹਿ ਮਾਨਾ।
ਤਿਨ ਕਹ ਮਾਨਾ, ਹਾਹੇ ਨੂੰ ਔਂਕੜ ਹੈ ਨਾ, ਆਪ ਆ ਔਂਕੜ ਲਾ ਲਿਓ ਹਾਹੇ ਨੂੰ। ਤਿਨ ਕਹ ਮਾਨਾ,
ਤਿਨ ਕਰ ਈਸ਼ਰ ਤਿਨ ਕਹੁ ਮਾਨਾ। ਕੇਤੇ ਸੁਰ ਚੰਦ ਕੇਤੇ ਸੂਰ ਚੰਦ ਕਹੁ ਮਾਨੈ।
ਹੈ ਸੂਰ, ਹਾਂ
ਹਾਹੇ ਨੂੰ ਔਂਕੜ, ਹਾਹੇ ਨੂੰ ਔਂਕੜ।
ਹਾਂ ਹਾਂ ਹਾਹੇ ਨੂੰ ਵੀ ਔਂਕੜ, ਸੂਰ ਹੈ ਨਹੀਂ ਕਿਧਰੇ ਕਿਤੇ।
ਕੇਤੇ ਸੂਰ ਚੰਦ ਕਹੁ ਮਾਨੈ, ਅਗਨ ਹੋਤਰ ਕਈ ਪਵਨ ਪਰਮਾਨੈ। ਕਿਨਹੂ ਪ੍ਰਭ ਪਾਹਨ ਪਹਿਚਾਨਾ, ਨਾਤ ਕਿਤੇ ਜਲ ਕਰਤ ਵਿਧਾਨਾ। ਕੇਤਕ ਕਰਮ ਕਰਤ ਡਰ ਪਾਨਾ, ਧਰਮ ਰਾਜ ਕੋ ਧਰਮ ਪਛਾਨਾ। ਜੇ ਪ੍ਰਭ ਸਾਖ ਨਿਮਿਤ ਠਹਿਰਾਏ, ਤੇ ਹਿਆ ਆਏ ਪ੍ਰਭੂ ਕਹਿਵਾਏ। ਤਾ ਕੀ ਬਾਤ ਬਿਸਰ ਜਾਤੀ ਭੀ, ਆਪਣੀ ਆਪਣੀ ਬਾਤ ਸੋਭ ਭੀ।
ਹਾਂ, ਆਪਣੀ ਆਪਣੀ ਪਰਤ ਸੋਭ ਭੀ, ਬਾਤ ਪਾਠ ਹੈ।
ਆਪਣੀ ਆਪਣੀ ਪਰਤ ਸੋਭ ਭੀ।
ਹੂੰ
ਜਬ ਪ੍ਰਭ ਕੋ ਨਾ ਤਿਨੈ ਪਹਿਚਾਨਾ, ਤਬ ਹਰ ਇਨ ਮਨੁੱਛਨ ਠਹਿਰਾਨਾ।
ਹੂੰ
ਤੇ ਭੀ ਬਸ ਮਮਤਾ ਹੋਏ ਗਏ, ਪਰਮੇਸ਼ਰ ਪਾਹਨ ਠਹਿਰਾਏ।
ਹੂੰ
ਤਬ ਹਰ ਸਿੱਧ ਸਾਧ ਠਹਿਰਾਏ, ਤਿਨ ਭੀ ਪਰਮ ਪੁਰਖ ਨਹੀਂ ਪਾਏ।
ਹੂੰ ਹੂੰ
ਜੇ ਕੋਈ ਹੋਤ ਭਇਓ ਜਗ ਸਿਆਨਾ, ਤਿਨ ਤਿਨ ਆਪਣੋ ਪੰਥ ਚਲਾਨਾ।
ਹੂੰ।
ਪਰਮ ਪੁਰਖ ਕਿਨਹੂ ਨਹਿ ਪਾਇਓ, ਬੈਰ ਬਾਦ ਹੰਕਾਰ ਬਢਾਇਓ। ਪੇੜ ਪਾਤ ਆਪਨ ਤੇ ਜਲੈ, ਪ੍ਰਭ ਕੈ ਪੰਥ ਨ ਕੋਊ ਚੱਲੈ।
ਹਾਂਜੀ, ਕੀ ਸ਼ੰਕਾ ਹੈ? ਆ ਹਾਂ, ਠਹਿਰਾਏ
ਉਹ ਕਹਿੰਦੇ ਜਿਹੜੀ ਪਹਿਲੀ ਪੰਕਤੀ ਉਹਨੂੰ ਸਿਹਾਰੀ ਤਾਂ ਨਹੀਂ ਲੱਗੀ ਹੋਈ।
ਕਿਹੜੀ ਪੰਕਤੀ?
ਤੇਰਵੀਂ ਤੇਰਵੀਂ ਉਹ ਕਹਿੰਦੇ ਮੁਕਤ ਹੀ ਹੈ ਤਿੰਨੇ
ਠਹਿਰੇ
ਹਾਂ,
ਆਪਣੇ।
ਠਹਿਰੇ।
ਠਹਿਰੇ ਪਾਠ ਹੈ, ਸਾਰੇ ਮੁਕਤੇ ਆ, ਈੜੀ ਨੂੰ ਨਾਮ ਹੈ ਸਿਰਫ।
ਤੇ ਭੀ ਬਸ ਮਮਤਾ ਹੋਏ ਗਏ, ਪਰਮੇਸ਼ਰ ਪਾਹਨ ਠਹਿਰੇ। ਤਬ ਹਰ ਸਿੱਧ ਸਾਧ ਠਹਿਰਾਏ, ਤਿਨ ਭੀ ਪਰਮ ਪੁਰਖ ਨਹੀਂ ਪਾਏ। ਜੇ ਕੋਈ ਹੋਤ ਭਇਓ ਜਗ ਸਿਆਨਾ, ਤਿਨ ਤਿਨ ਆਪਣੋ ਪੰਥ ਚਲਾਨਾ। ਪਰਮ ਪੁਰਖ ਕਿਨਹੂ ਨਹਿ ਪਾਇਓ, ਬੈਰ ਬਾਦ ਹੰਕਾਰ ਬਢਾਇਓ। ਪੇੜ ਪਾਤ ਆਪਨ ਤੇ ਜਲੈ, ਪ੍ਰਭ ਕੈ ਪੰਥ ਨਾ ਕੋਊ ਚੱਲੈ। ਜਿਨ ਜਿਨ ਤਨਕ ਸਿੱਧ ਕੋ ਪਾਇਓ, ਤਿਨ ਤਿਨ ਆਪਣਾ ਰਾਹੁ ਚਲਾਇਓ। ਪਰਮੇਸ਼ਰ ਨਾ ਕਿਨਹੂ ਪਹਿਚਾਨਾ, ਮਮ ਉਚਾਰ ਤੇ ਭਇਓ ਦੀਵਾਨਾ। ਪਰਮ ਤਤ ਕਿਨਹੂ ਨਾ ਪਛਾਨਾ, ਆਪ ਆਪ ਭੀਤਰ ਉਰਝਾਨਾ।